ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਦੇ ਸਟੱਡੀ ਵੀਜ਼ਾ ਬਾਰੇ। ਕੈਨੇਡਾ ਦੇ ਸਟੱਡੀ ਵੀਜ਼ਾ ਵਿੱਚ SDS category ਬੰਦ ਹੋਣ ਦੇ ਨਾਲ ਹੁਣ ਕੈਨੇਡਾ ਦਾ ਸਟੱਡੀ ਵੀਜ਼ਾ ਲੈਣਾ ਹੋਰ ਵੀ ਸੌਖਾ ਹੋ ਚੁੱਕਿਆ ਹੈ। ਕੈਨੇਡਾ ਦੇ ਸਟੱਡੀ ਵੀਜ਼ਾ ਦਾ ਬਜਟ ਬਹੁਤ ਹੀ ਜ਼ਿਆਦਾ ਘੱਟ ਹੋ ਚੁੱਕਾ ਹੈ। SDS category ਹੁੰਦੇ ਹੋਏ ਪਹਿਲਾਂ ਤੁਹਾਨੂੰ ਆਈਲੈਟਸ ਦੇ ਵਿੱਚੋਂ 6 ਈਚ ਸਕੋਰ ਦੀ ਜ਼ਰੂਰਤ ਹੁੰਦੀ ਸੀ ਅਤੇ 1 ਸਾਲ ਦੀ ਕਾਲਜ ਜਾਂ ਯੂਨੀਵਰਸਿਟੀ ਦੀ ਫੀਸ ਵੀ ਭਰਨੀ ਜ਼ਰੂਰੀ ਹੁੰਦੀ ਸੀ ਤੇ $20,600 GIC ਦੇਣਾ ਜ਼ਰੂਰੀ ਹੁੰਦਾ ਸੀ, ਜੋ ਕਿ ਤੁਹਾਡਾ ਕੁੱਲ ਬਜਟ 25 ਤੋਂ 30 ਲੱਖ ਦੇ ਵਿੱਚ ਹੋ ਚੁੱਕਾ ਸੀ। ਬਹੁਤ ਸਾਰੇ ਲੋਕਾਂ ਦਾ ਇੰਟਰਸਟ ਕੈਨੇਡਾ ਦੇ ਸਟੱਡੀ ਦੇ ਵੀਜ਼ਾ ਦੇ ਵਿੱਚੋਂ ਘਟ ਗਿਆ ਸੀ ਅਤੇ ਬਹੁਤ ਸਾਰੇ ਲੋਕਾਂ ਦਾ ਬਜਟ ਬਾਹਰ ਹੋ ਚੁੱਕਾ ਸੀ, ਅਫੋਰਡ ਨਹੀਂ ਕਰ ਸਕਦੇ ਸੀ। ਹੁਣ ਤੁਹਾਨੂੰ SDS category ਬੰਦ ਹੋਣ ਦੇ ਨਾਲ ਆਈਲੈਟਸ ਦੇ ਵਿੱਚੋਂ 6 ਈਚ ਬੈਂਡ ਸਕੋਰ ਦੀ ਜ਼ਰੂਰਤ ਨਹੀਂ ਹੈ। ਤੁਸੀਂ ਕਾਲਜ ਜਾਂ ਯੂਨੀਵਰਸਿਟੀ ਦੀ 6 ਮੰਥ ਦੀ ਫੀਸ ਪੇ ਕਰਕੇ ਵੀ ਅਪਲਾਈ ਕਰ ਸਕਦੇ ਹੋ ਅਤੇ $20,600 GIC ਦੇਣਾ ਵੀ ਮੈਂਡੇਟਰੀ ਨਹੀਂ ਹੈ। ਪਰ ਜੇ ਅਗਰ ਤੁਸੀਂ $20,600 GIC ਭਰੇ ਬਿਨਾਂ ਆਪਣੀ ਫਾਈਲ ਅਪਲਾਈ ਕਰਦੇ ਹੋ, ਮੇਰੀ ਤੁਹਾਨੂੰ ਇਹੀ ਐਡਵਾਈਸ ਹੋਏਗੀ ਕਿ ਤੁਸੀਂ $20,600 ਜਿੰਨਾ ਫੰਡਸ ਦਿਖਾਓ ਅਤੇ ਜੇ ਤੁਸੀਂ 1 ਸਾਲ ਦੀ ਫੀਸ ਪੇ ਨਹੀਂ ਕਰਦੇ ਕਾਲਜ ਜਾਂ ਯੂਨੀਵਰਸਿਟੀ ਦੀ, 6 ਮੰਥ ਦੀ ਫੀਸ ਪੇ ਕਰਦੇ ਹੋ, ਤਾਂ ਜਿੰਨੀ ਤੁਹਾਡੀ ਫੀਸ ਪੈਂਡਿੰਗ ਰਹਿ ਚੁੱਕੀ ਹੈ ਤਾਂ ਉਸ ਦੇ ਬਰਾਬਰ ਦਾ GIC plus ਜਿੰਨੀ ਤੁਹਾਡੀ ਫੀਸ ਪੈਂਡਿੰਗ ਹੈ, ਉਨੇ ਤੁਸੀਂ ਫੰਡਸ ਦਿਖਾਓ। ਨਿਊ ਰੂਲਸ ਦੇ ਅਕੋਰਡਿੰਗ ਹੁਣ ਤੁਹਾਨੂੰ 4 ਮੰਥ ਦੀ ਬੈਂਕ ਸਟੇਟਮੈਂਟਸ ਵੀ ਦਿਖਾਉਣੀ ਪਵੇਗੀ, ਜੋ ਕਿ ਤੁਹਾਨੂੰ ਫੰਡਸ ਦਿਖਾਉਣੇ ਪੈਣਗੇ ਤਾਂ ਉਹ ਤੁਹਾਨੂੰ ਜੈਨੂਅਨ ਹੀ ਦਿਖਾਉਣੇ ਪੈਣਗੇ ਫੰਡਸ। ਅਤੇ ਇਸ ਦੇ ਨਾਲ ਨਾਲ ਤੁਹਾਨੂੰ source of income, source of income ਦੇ ਵਿੱਚ ਮੇਰੀ ਤੁਹਾਨੂੰ ਇਹੀ ਐਡਵਾਈਜ਼ ਹੈ, ਸੋਰਸ ਆਫ ਇਨਕਮ ਦੇ ਵਿੱਚ ਸਿਰਫ ਤੁਸੀਂ ਦੋ ਹੀ ਚੀਜ਼ਾਂ ਲਗਾ ਸਕਦੇ ਹੋ ਜਾਂ ਲਗਾਉਣੀਆਂ ਚਾਹੀਦੀਆਂ ਨੇ। ਇੱਕ ਤਾਂ ITR, ਤਾਂ ਜਾਂ ਜਿਹੜੇ ਵੀ ਲੋਕ ਗਵਰਨਮੈਂਟ ਜੌਬ ਤੇ ਨੇ, ਉਹ ਆਪਣੇ ਫਾਰਮ 16 ਦਿਖਾਓ। ITR ਤੁਸੀਂ ਫੈਮਿਲੀ ਦੇ ਵਿੱਚੋਂ ਕਿਸੇ ਵੀ ਦੋ ਮੈਂਬਰਸ ਦੀ ਦਿਖਾ ਸਕਦੇ ਹੋ, ਇਹ ਸੋਰਸ ਆਫ ਇਨਕਮ ਕਹਿ ਸਕਦੇ ਹਾਂ। ਸੋਰਸ ਆਫ ਇਨਕਮ ਤੁਸੀਂ ਆਪਣੇ ਫੈਮਿਲੀ ਦੇ ਵਿੱਚੋਂ ਕਿਸੇ ਵੀ ਦੋ ਮੈਂਬਰਸ ਦੀ ਦਿਖਾ ਸਕਦੇ ਹੋ। ਜੁਆਇੰਟ ਇਨਕਮ, ਜੋ ਕਿ ਮੇਰੀ ਇਹੀ ਐਡਵਾਈਜ਼ ਆ ਕਿ ਤੁਸੀਂ 12 ਤੋਂ 15 ਲੱਖ ਘੱਟ ਤੋਂ ਘੱਟ ਸ਼ੋਅ ਕਰੋ, ਤਾਂ ਜੋ ਤੁਹਾਨੂੰ ਵੀਜ਼ਾ ਲੈਣ ਦੇ ਵਿੱਚ ਆਸਾਨੀ ਹੋਵੇ ਅਤੇ ਇਮੀਗ੍ਰੇਸ਼ਨ ਅਫੀਸਰ ਸੈਟੀਸਫਾਈ ਹੋ ਸਕੇ। ਅਤੇ ਨਿਊ ਰੂਲਸ ਦੇ ਅਕੋਰਡਿੰਗ ਹੁਣ ਜੋ ਤੁਹਾਡਾ ਬਜਟ ਹੈ, 10 ਤੋਂ 15 ਲੱਖ ਦੇ ਵਿੱਚ ਹੀ ਰਹਿ ਜਾਵੇਗਾ। ਇਸ ਤੋਂ ਬਾਅਦ ਵਿੱਚ ਹੁਣ ਤੁਹਾਨੂੰ ਕੈਨੇਡਾ ਦੇ ਵਿੱਚ ਜੋ ਸਟੱਡੀ ਵੀਜ਼ਾ ਹੈ, ਸਟੱਡੀ ਕੋਰਸ, ਜੋ ਤੁਸੀਂ ਕੋਰਸ ਚੂਜ਼ ਕਰਦੇ ਹੋ, ਉਸ ਦੇ ਵਿੱਚ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਹੈ। ਤੁਸੀਂ ਉਸ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈ, ਨਾ ਹੀ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਤੁਹਾਡਾ ਕੋਈ ਕੰਪਰੋਮਾਈਜ਼ ਹੋਏਗਾ। ਸਟੱਡੀ ਦਾ ਮਤਲਬ ਸਟੱਡੀ ਹੋਏਗੀ। ਤਾਂ ਇਸ ਦੇ ਨਾਲ ਤੁਸੀਂ ਫਾਈਨੈਂਸ਼ੀਅਲ ਡਾਕੂਮੈਂਟਸ ਹੈ, ਤਾਂ ਉਹ ਤੁਹਾਨੂੰ ਸਹੀ ਢੰਗ ਦੇ ਨਾਲ ਜਾਂ ਸਹੀ ਡਾਕੂਮੈਂਟ, ਫੇਕ ਡਾਕੂਮੈਂਟ ਨਾ ਦਿਖਾਓ। ਮੇਰੀ ਇਹੀ ਐਡਵਾਈਸ ਰਹੇਗੀ ਕਿ ਤੁਸੀਂ ਆਪਣੇ ਸਹੀ ਡਾਕੂਮੈਂਟਸ ਹੀ ਆਪਣੀ ਫਾਈਲ ਸਬਮਿਟ ਕਰਾਉਣ ਦੇ ਟਾਈਮ ਲਗਾਓ, ਤਾਂ ਜੋ ਵੀਜ਼ਾ ਆਫੀਸਰ ਵੀ ਸੈਟੀਸਫਾਈ ਹੋਵੇ ਤਾਂ ਤੁਹਾਨੂੰ ਵੀ ਵੀਜ਼ਾ ਲੈਣ ਦੇ ਵਿੱਚ ਆਸਾਨੀ ਹੋਵੇ। ਧੰਨਵਾਦ।